Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੇ ਹੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਪੰਜਾਬ ਦੇ ਵਿੱਚ ਹੋਇਆ ਹੈ ਐਨਕਾਊਂਟਰ, ਪੁਲਿਸ ਤੇ ਗੈਂਗਸਟਰਾਂ ਦੇ ਵਿਚਕਾਰ ਚੱਲੀਆਂ ਨੇ ਤਾੜ-ਤਾੜ ਗੋਲੀਆਂ। ਪੁਲਿਸ ਨੇ ਗੈਂਗਸਟਰ ਨੂੰ ਹਿਰਾਸਤ ਦੇ ਵਿੱਚ ਲੈ ਕੇ ਕਰ ਦਿੱਤੀ ਹੈ ਅਗਲੇਰੀ ਜਾਂਚ ਸ਼ੁਰੂ। ਜੀ ਹਾਂ, ਦੱਸ ਦਈਏ ਕਿ ਇਸ ਵਕਤ ਪੰਜਾਬ ਦੇ ਵਿੱਚ ਐਨਕਾਊਂਟਰ ਹੋਇਆ ਹੈ, ਜਿੱਥੇ ਪੁਲਿਸ ਤੇ ਗੈਂਗਸਟਰ ਦੇ ਵਿਚਕਾਰ ਮੁੱਠਭੇੜ ਹੋਈ ਹੈ, ਤਾੜ-ਤਾੜ ਗੋਲੀਆਂ ਚੱਲੀਆਂ ਨੇ ਤੇ ਆਖਿਰ ਦੇ ਵਿੱਚ ਜਿਹੜਾ ਗੈਂਗਸਟਰ ਹੈ ਉਹ ਪੁਲਿਸ ਦੇ ਹੱਥੀਂ ਚੜ੍ਹ ਗਿਆ ਹੈ। ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਅਗਲੇਰੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਹ ਮਾਮਲਾ ਚੰਡੀਗੜ੍ਹ ਰੋਡ ਦੇ ਧਨਾਂਸੂ ਇਲਾਕੇ ਦੇ ਵਿੱਚ ਸਾਈਕਲ ਵੈਲੀ ਰੋਡ ਦਾ ਹੈ, ਜਿੱਥੇ ਕਿ ਪੁਲਿਸ ਗਸ਼ਤ ਕਰ ਰਹੀ ਸੀ, ਆਪਣੀ ਚੈਕਿੰਗ ਕਰ ਰਹੀ ਸੀ ਤੇ ਉਸ ਵਕਤ ਇੱਕ ਗੈਂਗਸਟਰ ਦੇ ਨਾਲ ਪੁਲਿਸ ਦਾ ਮੁਕਾਬਲਾ ਹੋ ਜਾਂਦਾ ਹੈ, ਜਿਸ ਦੇ ਦੌਰਾਨ ਗੈਂਗਸਟਰ ਦੇ ਵੱਲੋਂ ਪੁਲਿਸ ਤੇ ਗੋਲੀਆਂ ਵਰ੍ਹਾ ਦਿੱਤੀਆਂ ਜਾਂਦੀਆਂ ਨੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਕ੍ਰਾਸ ਫਾਇਰਿੰਗ ਹੋਈ ਹੈ, ਜਿਸ ਦੌਰਾਨ ਇਸ ਗੈਂਗਸਟਰ ਦੇ ਪੱਟ ਦੇ ਵਿੱਚ ਗੋਲੀ ਲੱਗ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਇਸ ਤੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਇਸ ਮੌਕੇ ਤੇ ਮੌਜੂਦ ADCP ਸਰਦਾਰ ਅਮਨਦੀਪ ਸਿੰਘ ਬਰਾੜ ਹੋਣਾਂ ਨੇ ਦੱਸਿਆ ਹੈ ਕਿ ਪੁਲਿਸ ਦੀਆਂ ਟੀਮਾਂ, ਜਿਨ੍ਹਾਂ ਦੇ ਵਿੱਚ CIA 1 ਤੇ CIA 2 ਦੀਆਂ ਜਿਹੜੀਆਂ ਟੀਮਾਂ ਸਨ, ਉਹ ਗਸ਼ਤ ਕਰ ਰਹੀਆਂ ਸਨ, ਇਸ ਇਲਾਕੇ ਦੇ ਵਿੱਚ ਚੈਕਿੰਗ ਕਰ ਰਹੀਆਂ ਸਨ, ਜਿਸ ਦੇ ਦੌਰਾਨ ਆਉਣ ਜਾਣ ਵਾਲੇ ਜਿਹੜੇ ਰਾਹਗੀਰ ਨੇ, ਜਿਹੜੇ ਯਾਤਰੀ ਨੇ, ਉਹਨਾਂ ਨੂੰ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਸੀ ਤੇ ਇਸੇ ਦੌਰਾਨ ਹੀ ਮੋਟਰਸਾਈਕਲ ਤੇ ਇਹ ਗੈਂਗਸਟਰ ਆਉਂਦਾ ਹੈ, ਜਿਸ ਨੂੰ ਵੀ ਬਾਕੀ ਰਾਹਗੀਰਾਂ ਦੇ ਵਾਂਗ ਹੀ ਰੋਕਿਆ ਜਾਂਦਾ ਹੈ, ਪਰੰਤੂ ਇਹ ਜਿਹੜਾ ਗੈਂਗਸਟਰ ਹੈ ਇਹ ਰੁਕਿਆ ਨਹੀਂ ਤੇ ਇਸ ਨੇ ਰੁਕਣ ਦੀ ਬਜਾਏ ਪੁਲਿਸ ਦੇ ਉੱਪਰ ਗੋਲੀਆਂ ਵਰਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਪੁਲਿਸ ਨੇ ਇਸ ਨੂੰ ਰੋਕਣ ਦੇ ਲਈ ਹਵਾਈ ਫਾਇਰ ਵੀ ਕੀਤਾ, ਪਰੰਤੂ ਇਸ ਗੈਂਗਸਟਰ ਦੇ ਵੱਲੋਂ ਜਿਹੜੀਆਂ ਗੋਲੀਆਂ ਸੀ ਉਹ ਤਾੜ-ਤਾੜ ਚਲਾਈਆਂ ਗਈਆਂ। ਇਸ ਕਰਕੇ ਪੁਲਿਸ ਨੇ ਵੀ ਅੱਗਿਓਂ ਕ੍ਰਾਸ ਫਾਇਰਿੰਗ ਕਰ ਦਿੱਤੀ ਤੇ ਇਸ ਫਾਇਰਿੰਗ ਦੇ ਦੌਰਾਨ ਇੱਕ ਗੋਲੀ ਇਸ ਗੈਂਗਸਟਰ ਦੇ ਪੱਟ ਦੇ ਵਿੱਚ ਲੱਗ ਗਈ ਹੈ। ਇੱਥੇ ADCP Amandeep Singh Brar ਹੋਰਾਂ ਨੇ ਦੱਸਿਆ ਹੈ ਕਿ ਇਸ ਗੈਂਗਸਟਰ ਦੀ ਪਛਾਣ ਗੁਲਾਬ ਸਿੰਘ ਸ਼ਾਹਕੋਟ ਦੇ ਵਜੋਂ ਹੋਈ ਹੈ, ਜਿਸ ਦੇ ਉੱਪਰ ਪਹਿਲਾਂ ਵੀ ਬਹੁਤ ਸਾਰੇ ਮਾਮਲੇ ਦਰਜ ਨੇ, ਜਿਸ ਕਰਕੇ ਪੁਲਿਸ ਨੂੰ ਪਹਿਲਾਂ ਵੀ ਲੋੜੀਂਦਾ ਸੀ। ਇੱਥੇ ਦੱਸਿਆ ਜਾ ਰਿਹਾ ਹੈ ਕਿ ਇਸ ਜਿਹੜਾ ਗੁਲਾਬ ਸਿੰਘ ਜਿਹੜਾ ਕਿ ਗੈਂਗਸਟਰ ਹੈ, ਇਸ ਦੇ ਵੱਲੋਂ ਸ਼ਾਹਕੋਟ ਦੇ ਵਿੱਚ ਵੀ ਇੱਕ ਵਿਅਕਤੀ ਨੂੰ ਕਿਡਨੈਪ ਕੀਤਾ ਗਿਆ ਸੀ, ਜਿਸ ਕਰਕੇ ਪੁਲਿਸ ਨੂੰ ਲੋੜੀਂਦਾ ਸੀ ਤੇ ਇਸ ਤੋਂ ਇਲਾਵਾ ਲੁਧਿਆਣੇ ਤੋਂ ਵੀ ਬਹੁਤ ਸਾਰੇ ਅਜਿਹੇ ਮਾਮਲੇ ਦਰਜ ਨੇ ਜਿਹੜੇ ਕਿ ਗੁਲਾਬ ਸਿੰਘ ਦੇ ਖਿਲਾਫ ਨੇ, ਔਰ ਪੁਲਿਸ ਨੂੰ ਇਹ ਕਾਫੀ ਲੰਮੇ ਸਮੇਂ ਤੋਂ ਲੋੜੀਂਦਾ ਸੀ ਤੇ ਹੁਣ ਇਸ ਐਨਕਾਊਂਟਰ ਦੇ ਵਿੱਚ ਪੁਲਿਸ ਦੇ ਹੱਥੀਂ ਲੱਗ ਗਿਆ ਹੈ ਤੇ ਪੁਲਿਸ ਨੇ ਆਰਮਡ ਐਕਟ ਦੇ ਤਹਿਤ ਇਸ ਤੇ ਮਾਮਲਾ ਦਰਜ ਕਰ ਲਿਆ ਹੈ ਤੇ ਇਸ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਹੈ। ਦੱਸ ਦਈਏ ਕਿ ਇਸ ਗੈਂਗਸਟਰ ਦੇ ਕੋਲੋਂ ਪੁਲਿਸ ਨੂੰ ਗੈਰ ਕਾਨੂੰਨੀ ਹਥਿਆਰ ਵੀ ਬਰਾਮਦ ਹੋਏ ਨੇ ਤੇ ਇਸ ਦੇ ਕੋਲ ਜਿਹੜਾ ਮੋਟਰਸਾਈਕਲ ਸੀ ਉਹ ਵੀ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਅਗਲੇਰੀ ਕਾਰਵਾਈ ਜਿਹੜੀ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਗੁਲਾਬ ਸਿੰਘ ਸ਼ਾਹਕੋਟ ਨਾਂ ਦਾ ਜਿਹੜਾ ਇਹ ਗੈਂਗਸਟਰ ਹੈ, ਇਹ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਪਹਿਲਾਂ ਵੀ ਇਸ ਦਾ ਨਾਮ ਆਇਆ ਹੈ, ਜਿੱਥੇ ਕਿ ਸ਼ਾਹਕੋਟ ਦੇ ਵਿੱਚ ਕਿਡਨੈਪਿੰਗ ਦਾ ਮਾਮਲਾ ਜਿਹੜਾ ਸੀ ਉਸ ਦੇ ਵਿੱਚ ਵੀ ਇਸ ਦਾ ਨਾਮ ਦਰਜ ਸੀ। ਲੁਧਿਆਣੇ ਦੇ ਵਿੱਚ ਹੋਈਆਂ ਬਹੁਤ ਸਾਰੀਆਂ ਵਾਰਦਾਤਾਂ ਦੇ ਵਿੱਚ ਵੀ ਇਸ ਦਾ ਨਾਮ ਕਈ ਵਾਰ ਸਾਹਮਣੇ ਆਇਆ ਹੈ ਤੇ ਪੁਲਿਸ ਦੇ ਵੱਲੋਂ ਇਸ ਦੀ ਭਾਲ ਵੀ ਕੀਤੀ ਜਾ ਰਹੀ ਸੀ ਤੇ ਹੁਣ ਅਚਾਨਕ ਹੀ ਇਹ ਪੁਲਿਸ ਦੇ ਹੱਥੀਂ ਲੱਗ ਗਿਆ, ਜਿੱਥੇ ਕਿ ਇਹ ਮੋਟਰਸਾਈਕਲ ਤੇ ਆਮ ਹੀ ਰਾਹਗੀਰਾਂ ਦੇ ਵਾਂਗ ਜਾ ਰਿਹਾ ਸੀ ਤੇ ਹੁਣ ਇਸ ਕਿਡਨੈਪਿੰਗ ਮਾਮਲੇ ਦੇ ਵਿੱਚ ਵੀ ਤੇ ਨਾਲ ਹੀ ਨਾਲ ਲੁਧਿਆਣੇ ਦੇ ਵਿੱਚ ਹੋਏ ਮਾਮਲਿਆਂ ਦੇ ਵਿੱਚ ਵੀ ਜਿਹੜਾ ਇਹ ਲੋੜੀਂਦਾ ਸੀ, ਇਹ ਗੁਲਾਬ ਸਿੰਘ ਪੁਲਿਸ ਦੇ ਹੁਣ ਹੱਥੀਂ ਲੱਗ ਗਿਆ। ਦੱਸ ਦਈਏ ਕਿ ਗੁਲਾਬ ਸਿੰਘ ਸ਼ਾਹਕੋਟ ਜਿਸਨੇ ਬਹੁਤ ਸਾਰੀਆਂ ਹੋਰ ਵਾਰਦਾਤਾਂ ਨੂੰ ਵੀ ਕਈ ਇਲਾਕਿਆਂ ਦੇ ਵਿੱਚ ਅੰਜਾਮ ਦਿੱਤਾ ਹੋਇਆ ਹੈ ਤੇ ਛੋਟੇ ਤੋਂ ਛੋਟੇ ਲੈ ਕੇ ਵੱਡੇ ਤੋਂ ਵੱਡੇ ਮਾਮਲਿਆਂ ਦੇ ਵਿੱਚ ਇਸ ਦਾ ਨਾਮ ਕਈ ਵਾਰ ਦਰਜ ਕੀਤਾ ਗਿਆ ਸੀ ਬਹੁਤ ਸਾਰੇ ਥਾਣਿਆਂ ਦੇ ਵਿੱਚ ਤੇ ਬਹੁਤ ਸਾਰੇ ਜਿਹੜੇ ਮਾਮਲੇ ਨੇ ਇਸ ਦੇ ਨਾਮ ਤੇ ਦਰਜ ਨੇ। ਪੁਲਿਸ ਨੂੰ ਲੰਮੇ ਸਮੇਂ ਤੋਂ ਇਹ ਲੋੜੀਂਦਾ ਸੀ ਤੇ ਹੁਣ ਪੁਲਿਸ ਦੇ ਹੱਥੀਂ ਲੱਗ ਗਿਆ ਤੇ ਇਸ ਦੇ ਕੋਲ ਜਿਹੜਾ ਗੈਰ ਕਾਨੂੰਨੀ ਜਿਹੜਾ ਹਥਿਆਰ ਹੈ ਉਹ ਵੀ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਨਾਲ ਹੀ ਨਾਲ ਜਿਹੜਾ ਮੋਟਰਸਾਈਕਲ ਇਸ ਗੈਂਗਸਟਰ ਦੇ ਕੋਲ ਸੀ ਉਹ ਵੀ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਇਸ ਨੇ ਜਦੋਂ ਪੁਲਿਸ ਤੇ ਕ੍ਰਾਸ ਫਾਇਰਿੰਗ ਕੀਤੀ, ਉਹਨਾਂ ਦੇ ਵਿੱਚੋਂ ਇੱਕ ਗੋਲੀ ਜਿਹੜੀ ਹੈ ਪੁਲਿਸ ਦੇ ਵੱਲੋਂ ਚਲਾਈ ਗਈ, ਉਸ ਦੇ ਪੱਟ ਦੇ ਵਿੱਚ ਲੱਗੀ ਹੈ। ਇਸ ਕਰਕੇ ਪੁਲਿਸ ਨੇ ਇਸ ਨੂੰ ਹਸਪਤਾਲ ਵੀ ਪਹੁੰਚਾਇਆ ਤੇ ਇਸ ਦਾ ਇਲਾਜ ਵੀ ਕਰਵਾਇਆ ਤੇ ਨਾਲ ਹੀ ਨਾਲ ਹੁਣ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਇਸ ਤੇ ਅਗਲੇਰੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਿੰਨੇ ਵੀ ਮਾਮਲਿਆਂ ਦੇ ਵਿੱਚ ਇਸ ਦਾ ਨਾਮ ਹੈ ਉਹਨਾਂ ਦੀ ਜਾਂਚ ਪੜਤਾਲ ਕਰਕੇ ਇਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।